Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਹੈਪੀ ਵਿਸ਼ਵਕਰਮਾ ਡੇ ਸਾਰਿਆਂ ਨੂੰ। ਕੱਲ ਦੀਵਾਲੀ ਵਧੀਆ ਵਧੀਆ ਲੰਘੀ ਹੈ, ਅੱਜ ਦਾ ਦਿਨ ਵਧੀਆ ਵਧੀਆ ਲੰਘ ਗਿਆ ਵਿਸ਼ਵਕਰਮਾ ਜੀ ਦਾ। ਤੇ ਬਾਕੀ ਸਵੇਰ ਦਾ ਅਸੀਂ ਮਤਲਬ ਵੀ ਮੋਟਰਸਾਈਕਲ ਧੋਤੇ, ਬਾਅਦ ਫਿਰ ਘਰੇ ਰੈਸਟ ਰੁਸਟ ਕੀਤੀ। ਮੇਰੇ ਵਲੌਗ ਨਹੀਂ ਚਾਲੂ ਕੀਤਾ, ਵਲੌਗ ਮੈਂ ਹੁਣ ਚਾਲੂ ਕਰਨਾ ਸ਼ਾਮੀ। ਤੇ ਆ ਮੋਟਰਸਾਈਕਲ ਇੱਕ ਆਹ ਵੀ ਧੋਤਾ ਸੀ ਤੇ ਉਧਰ ਵਾਲੇ ਵੀ ਦੋਵੇਂ ਧੋਤੇ ਸੀ ਸਵੇਰੇ। ਧੋ ਕੇ ਧਾ ਕੇ ਇਹਨਾਂ ਨੂੰ ਅੰਦਰ ਲਾਤਾ। ਹੁਣ ਬਸ ਕਰਦੇ ਆ ਵਲੌਗ ਕੰਟੀਨਿਊ। ਤੇ ਬਾਕੀ ਹੁਸਨ ਉਹ ਬੈਠਾ, ਇੰਦਰ ਆ ਬੈਠਾ, ਐਲ ਈ ਡੀ ਦੇ ਬੰਦ ਆ। ਚਾਚਾ ਇੱਧਰ ਵੇਖੀ ਜਾਂਦਾ, ਉਹਦਾ ਫੋਨ ਵੱਖਰਾ ਹੀ। ਕੋਈ ਨਹੀਂ, ਹੁਣ ਵਲੌਗ ਤੁਰ ਫਿਰ ਕੇ ਕਰਦੇ ਆ ਕੰਟੀਨਿਊ। ਜਿੰਨਾ ਸਵੇਰ ਤੇ ਬਣਿਆ ਨਹੀਂ, ਕਿਉਂਕਿ ਸਵੇਰੇ ਚਾਲੂ ਨਹੀਂ ਕੀਤਾ, ਸਵੇਰ ਦਾ ਘਰੇ ਹੀ ਰਹੇ ਜ਼ਿਆਦਾਤਰ। ਤੇ ਆਓ ਚੱਲੀਏ, ਜਾਣਾ ਬਾਹਰ ਤੇ ਓਏ। ਤੇ ਠੀਕ ਆ, ਬਾਹਰ ਦਾ ਮਾਹੌਲ ਚੱਲ ਵੇਨੇ। ਬਾਕੀ ਰਾਤੀ ਇੱਕ ਦਿਨ ਰਾਤ ਵਾਲਾ ਵਲੌਗ ਐਡਿਟ ਕਰਦਾ ਰਿਹਾ, ਕਿਉਂਕਿ ਅੱਜ ਦਿਨੇ ਪਾਇਆ ਨਹੀਂ, ਵਲੌਗ ਪਾਉਣਾ ਜ਼ਰੂਰੀ ਸੀ। ਤੇ ਬਾਕੀ ਰਾਤ ਪਟਾਕੇ ਪਟੂਕੇ ਚਲਾਉਂਦਾ ਰਿਹਾ, ਥਕਾਵਟ ਜੀ ਲੰਮੇ ਪੈ ਕੇ ਨੀਂਦ ਆ ਗਈ ਸੀ। ਤੇ ਕੋਈ ਨਹੀਂ, ਅੱਜ ਨਾ ਥੋੜੇ ਬਹੁਤ ਲਾਲ ਬੰਬ ਜਿਹੜੇ ਨੇ ਨਾ, ਨਿੱਕੇ ਮਿਰਚੀ ਪਟਾਕੇ ਜਿਹੜੇ ਛੋਟੇ ਛੋਟੇ, ਉਹ ਬਚੇ ਆ, ਉਹ ਹੁਣ ਉਹ ਚਲਾਵਾਂਗੇ ਅੱਜ। ਉਹ ਵੀ ਅੱਜ ਕਰਦੇ ਆ ਉਹਨਾਂ ਦਾ ਖੇਲਾ ਸਮਾਪਤ। ਰਾਤ ਵੱਜ ਗਏ ਥੋੜੇ ਜਿਹੇ ਪਟਾਕੇ, ਮੈਂ ਚੱਲ ਚਲਾਣੇ। ਬਾਕੀ ਵੱਡੇ ਬਣਾ ਬੰਬ ਜਿਹੜੇ ਨਾ, ਬੜੇ ਬੜੇ ਜਿਹੜੇ ਐਡੇ ਵੱਡੇ ਸਾਰੇ ਚਲਾਤੇ ਆ।
ਮੈਂ ਆਪਾਂ ਵੱਡੇ ਬੰਬ ਲੈ ਗਏ ਨਾ, ਥੋੜੇ ਜਿਹੇ ਐਕਸਪੈਰੀਮੈਂਟ ਕਰੀਏ। ਮੈਂ ਕਹਿੰਦਾ
ਉਹ ਕੌਣ ਲੈ ਲਾਂਗੇ, ਇੱਥੋਂ ਲੈ ਲਾਂਗੇ ਵੱਡੇ ਬੰਬ ਦਾ ਐਕਸਪੈਰੀਮੈਂਟ ਕਰਨਾ।
ਇਹਦੇ ਗੁਲਸ਼ਨ ਕੋ ਸਪੈਸ਼ਲ ਲੈ ਗਈ ਉਹ ਆੜਾ ਆੜਾ
ਬਾਕੀ ਵੀਡੀਓ ਆਟਿੰਗ ਆ ਗਈਆਂ ਵਾ, ਮੈਂ ਪਿਛਲੇ ਵਲੌਗ ਵਿੱਚ ਡਿਸਕ੍ਰਿਪਸ਼ਨ ਚ ਲਾਇਆ, ਉਹ
ਬਾਲਟਾ ਡਈ।
ਬਾਲਟਾ ਤੇਰਾ ਬੰਬ ਅੱਡਾ
ਚੈੱਕ ਕਰ ਲਿਆ ਦੀਵਾਲੀ ਵਾਲਿਆਂ ਚ।
ਨਹੀਂ, ਬਾਲਟਾ ਨਹੀਂ ਨਾ ਮਿਲਣ ਡਿਆ ਫਿਰ, ਨਹੀਂ ਤੇ ਮੈਂ ਨਾ ਕਰਦਾ।
ਆਂਦਾ ਬਾਲਟਾ ਡਾਈਏ, ਮੈਂ ਬਾਲਟਾ ਤੇਰਾ ਬੰਬ ਅੱਡਾ।
ਡਰਾਮਾ ਹੈਗਾ।
ਨਹੀਂ ਬਾਲਟਾ ਵੀ ਛੱਡ, ਤੂੰ ਹੀ ਆ ਜੀ ਬੰਬ ਆ, ਬੰਬ ਵੀ ਸਾਡਾ, ਤੂੰ ਹੀ ਬਸ ਬਹਿਣਾ, ਤੈਨੂੰ ਵੇਖੀ ਬੜਾ ਨਾਲੇ ਹਵਾ ਝੂਟੇ ਲਈ ਹਨਾ।
ਡਰਾਮਾ ਗਾ, ਡਰਾਮੇ ਡਾਲਾਂਗੇ, ਲਿਆ ਆ ਜਾ।
ਕਿਉਂ ਓਏ?
ਇੱਕ ਸੌ ਪਚਾਸੀ ਹੋ ਗਈ ਓ,
ਇੱਕ ਸੌ ਪਚਾਸੀ ਵੀ ਹੋ ਗਏ ਉਹਨੂੰ। ਚਲੋ ਠੀਕ ਆ, ਮਿਲਦੇ ਆ। ਸੋ ਗਾਇਸ, ਕਰਨ ਡਿਆ ਇੰਦਰ ਯੂਨਿਟ ਚੈੱਕ। ਵੀ ਰੋਜ਼ ਦਾ ਕੰਮ, ਇਹ ਕੰਮ ਨਹੀਂ ਛੱਡਣਾ, ਇਹ ਪੱਕੀ ਡੇਲੀ ਰੂਟੀਨ ਹੋ ਗਈ ਯੂਨਿਟ ਚੈੱਕ ਕਰਨ ਦੀ।
ਚਾਲੀ ਹੋਏ।
ਚਾਲੀ ਠੀਕ ਹੈ, ਪੰਜ ਪੰਜ ਛੇ ਹੋਏ। ਤੂੰ ਕੀ ਕਰਨਾ ਇਧਰ? ਪੜਨਾ ਹੁੰਦਾ ਵਾ ਓਏ? ਐ ਹੁਣ ਪਰੇ ਵੇਖੀ ਮਾੜਾ ਜਿਹਾ। ਆ ਵੱਖਰਾ ਦੇ ਦਾ, ਕੋਈ ਨਹੀਂ, ਚਲੋ ਕੋਈ ਨਹੀਂ, ਮੇਲਾ ਵਾ ਕਿਤੇ ਸਾਈਂ ਜੀ ਦਾ, ਚਲੋ ਕੋਈ ਨਹੀਂ। ਸੋ ਗਾਇਸ, ਹੁਣ ਲੱਗੇ ਕਰਨਾ ਸੀ ਬੰਬਾਂ ਦਾ ਚੈਲੰਜ। ਮਤਲਬ ਦਸ ਬੰਬ ਮਿਲੇ ਆ ਤੇ ਮੌਕੇ ਮਿਲੇ ਆ ਅੱਠ, ਛੇ, ਚਾਰ। ਤੇ ਹੁਸਨ ਨੂੰ ਜੀ ਮਿਲ ਗਏ ਅੱਠ ਮੌਕੇ, ਮਤਲਬ ਅੱਠ ਤੀਲਾਂ ਮਿਲ ਗਈਆਂ, ਤੇ ਮੈਨੂੰ ਮਿਲ ਗਏ ਛੇ ਮੌਕੇ ਤੇ ਇੰਦਰ ਨੂੰ ਮਿਲ ਗਏ ਚਾਰ, ਚਾਰ ਤੀਲਾਂ। ਇਹ ਬਸ ਆਪਣਾ ਦਿਮਾਗ ਲਾਉਣਾ ਵਾ ਵੀ ਚੌਂ ਤੀਲਾਂ ਵਿੱਚ ਦਸ ਬੰਬ ਚਲਾਉਣੇ ਕਿਸ ਹਿਸਾਬ ਨਾਲ, ਤੇ ਜਾਂ ਮੇਰੇ ਕੋਲ ਛੇ ਮੈਂ ਛੇਆਂ 'ਚ ਦਸ ਬੰਬ ਕਿੱਦਾਂ ਚਲਾਉਣੇ ਆ, ਉਹਨੇ ਅੱਠ ਮਿਲੇ, ਉਹਨੇ ਅੱਠਾਂ 'ਚ ਕਿੱਦਾਂ ਚਲਾਉਣੇ ਆ। ਚਲੋ ਵੇਖਦੇ ਆ, ਅਸੀਂ ਮਿਲਦੇ ਤੁਹਾਨੂੰ ਹੁਣ ਪੂਰਾ ਕਰਕੇ ਆ ਚੈਲੰਜ।
ਚੈਲੰਜ ਤੇ ਦਿੱਤਾ ਸੀ ਪੂਰਾ ਕਰ, ਤੁਹਾਨੂੰ ਨਿਸ਼ਾਨੀਆਂ ਵਿਖਾਣਾ ਕਿੱਦਾਂ ਕੀਤਾ। ਇੱਧਰ ਦੇਖੋ, ਇੱਥੇ ਲੈ ਹਾਂ। ਤੇ ਬਾਕੀ ਤੁਸੀਂ ਕੋਈ ਨਹੀਂ ਆ, ਇੰਦਰ ਦੇ ਵਲੌਗ ਵਿੱਚ ਜਾ ਕੇ ਤੁਸੀਂ ਮੇਰਾ ਵਲੌਗ ਵੇਖ ਲਿਓ, ਇੰਦਰ Samra ਵਲੌਗਸ ਦੇ ਵਿੱਚ ਮੇਰੇ ਉਹ ਮਤਲਬ ਵੀ ਉਹਦਾ ਵਲੌਗ ਆ ਨਾ, ਉਹਦੇ ਵਿੱਚ ਵੇਖ ਲਿਓ। ਚੈਲੰਜ ਆਖਰ ਜਿੱਤ ਗਿਆ ਮੈਂ, ਹਰ ਵਾਰ ਦੀ ਤਰ੍ਹਾਂ ਯਾਰ ਕਿ ਚੈਲੰਜ ਮੈਂ ਜਿੱਤ ਗਿਆ। ਮੈਨੂੰ ਮਿਲੇ ਸਿਰਫ ਇਹ ਮਤਲਬ ਵੀ ਛੇ ਤੀਲਾਂ ਮਿਲ ਗਈਆਂ, ਛੇਆਂ ਤੀਲਾਂ 'ਚ ਦਸ ਬੰਬ ਚਲਾਉਣੇ ਸੀ ਮੈਂ, ਤੇ ਮੈਂ ਤੇ ਛੇਆਂ ਤੀਲਾਂ 'ਚ ਦਸ ਬੰਬ ਚਲਾਤੇ। ਉਹ ਮੇਰਾ ਦਿਮਾਗ ਸੀ ਵੀ ਛੇਆਂ ਤੀਲਾਂ ਵਿੱਚੋਂ ਕਿੰਨੀਆਂ ਤੀਲਾਂ ਵਧਾਉਣੀਆਂ। ਮੈਂ ਤਿੰਨ ਵੀ ਛੇ ਤੀਲਾਂ ਪੂਰੀਆਂ ਨਹੀਂ ਖਤਮ ਕੀਤੀਆਂ, ਮੈਂ ਸਿਰਫ ਤਿੰਨਾਂ ਤੀਲਾਂ ਵਿੱਚ ਦਸ ਬੰਬ ਚਲਾਏ ਆ। ਠੀਕ ਆ, ਤਿੰਨਾਂ ਤੀਲਾਂ ਵਿੱਚ ਦਸ ਬੰਬ ਚਲਾਤੇ ਸੀ ਮੈਂ। ਤੇ ਹੁਸਨ ਨੂੰ ਮਿਲੀਆਂ ਸੀ ਅੱਠ ਤੀਲਾਂ, ਉਹਦੇ ਕੋਲ ਅੱਠਾਂ ਤੀਲਾਂ ਵਿੱਚ ਦਸ ਬੰਬ ਨਹੀਂ ਚੱਲੇ, ਉਹਦੇ ਕੋਲ ਚੱਲੇ ਆ ਪੰਜਾਂ ਤੀਲਾਂ 'ਚ ਦਸ ਬੰਬ ਚਲਾਏ ਉਹਨੇ। ਮੈਂ ਤਿੰਨਾਂ ਚਲਾਏ, ਉਹਨੇ ਪੰਜਾਂ ਚਲਾਏ, ਤੇ ਇੰਦਰ ਨੇ ਦੋ ਤੀਲਾਂ ਵਿੱਚ ਦਸ ਬੰਬ ਚਲਾਏ ਆ। ਉਹ ਹਰਿਆ ਪਤਾ ਕਾਹਤੋਂ? ਉਹ ਤਾਂ ਕਰਕੇ ਹਰਿਆ ਵੀ ਉਹਦੇ ਕੋਲ ਦਸ ਬੰਬ ਸੀ ਨਾ, ਦਸਾਂ ਵਿੱਚ ਦੋ ਬੰਬ ਉਹਦੇ ਫੁੱਸ ਨਿਕਲ ਆਏ। ਜੇ ਉਹ ਦੋ ਬੰਬ ਫੁੱਸ ਨਾ ਨਿਕਲਦੇ, ਫਿਰ ਉਹਨੇ ਦੋ ਤੀਲਾਂ 'ਚ ਦਸ ਬੰਬ ਚਲਾਤੇ ਸੀ ਤੇ ਫਿਰ ਉਹ ਜਿੱਤਦਾ ਸੀ। ਬਸ ਉਹ ਹਰਿਆ ਇਸ ਕੰਮ ਤੋਂ ਵੀ ਦੋ ਬੰਬ ਫੁੱਸ ਨਿਕਲ ਆਏ, ਉਹ 'ਚ ਸਾਡੀ ਗਲਤੀ ਨਹੀਂ, ਉਹ 'ਚ ਬੰਬਾਂ ਦੀ ਗਲਤੀ ਆ ਜਾਂ ਉਹਦੀ ਕਿਸਮਤ ਦੀ। ਬਾਕੀ ਮੈਂ ਤਿੰਨਾਂ ਤੀਲਾਂ ਵਿੱਚ ਦਸ ਬੰਬ ਚਲਾ ਤੇ ਮੈਂ ਜਿੱਤ ਗਿਆ। ਹੁਸਨ ਨੇ ਚਲਾਏ ਪੰਜਾਂ 'ਚ ਦਸ, ਉਹ ਸੈਕਿੰਡ ਰਹਿ ਗਿਆ, ਤੇ ਜਿਹੜਾ ਇੰਦਰ ਆ ਉਹ ਥਰਡ ਰਹਿ ਗਿਆ। ਬਾਕੀ ਜੇ ਮੰਨਿਆ ਜਾਵੇ ਤੇ ਇੰਦਰ ਵੀ ਜਿੱਤਿਆ ਵਾ, ਕਿਉਂਕਿ ਇੰਦਰ ਫਸਟ ਆ ਗਿਆ, ਫਿਰ ਮੈਂ ਸੈਕਿੰਡ ਆ ਗਿਆ। ਕਿਉਂਕਿ ਇੰਦਰ ਦੇ ਸਿਰਫ ਦੋ ਬੰਬ ਚੱਲੇ ਜ਼ਰੂਰ ਆ, ਬਸ ਪਟਾਕਾ ਨਹੀਂ ਮਾਰਿਆ ਉਹਨਾਂ ਨੇ, ਮੇਨ ਗੱਲ ਠਾਹ ਨਹੀਂ ਕੀਤੀ ਉਹਨਾਂ ਨੇ। ਤੇ ਬਾਕੀ ਵਲੌਗ ਤੇ ਇਦਾਂ ਕੰਟੀਨਿਊ ਕਰਾਂਗੇ। ਹੁਣ ਦੁੱਧ ਲੈ ਕੇ ਆਏ ਹਾਂ, ਮਤਲਬ ਵੀ ਚੈਲੰਜ ਪੂਰਾ ਕਰਕੇ ਦੁੱਧ ਲੈਣ ਚੱਲ ਗਏ, ਦੁੱਧ ਲਿਆ ਕੇ ਆ ਕੇ ਤੇ ਹੁਣ ਵੇਖਨੇ ਕੀ ਕਰਦੇ ਆ, ਕੋ ਥੋੜਾ ਬਹੁਤ ਵਲੌਗ ਬਣਾਉਂਦੇ, ਕੰਟੀਨਿਊ ਕਰਦੇ ਆ ਇਦਾਂ ਹੀ। ਤੇ ਫਿਰ ਵੇਖਨੇ ਆ ਵੀ ਮਤਲਬ ਵੀ ਡੈਡੀ ਹੁਣੀ ਦੇ ਘਰ ਨਹੀਂ ਹੈਗੇ, ਡੈਡੀ ਹੁਣੀ ਮਤਲਬ ਵੀ ਕਹੇ ਕਿਸੇ ਦੇ ਘਰੇ, ਮਤਲਬ ਵੀ ਉਹਨਾਂ ਨੇ ਰੋਟੀ ਲਈ ਇਨਵਾਈਟ ਕੀਤਾ ਸੀ ਡੈਡੀ ਨੂੰ, ਤੇ ਬਾਬਾ ਜੀ ਨੂੰ ਉਧਰ ਗਏ ਆ। ਕੋਈ ਨਹੀਂ, ਆ ਜਾਣਗੇ ਉਹ ਤੇ ਵੈਸੇ। ਠੀਕ ਆ, ਮਿਲਦੇ ਤੁਹਾਨੂੰ। ਜੇ ਡੈਡੀ ਆ ਗਿਆ ਤੇ ਫਿਰ ਅਸੀਂ ਸਾਰੇ ਤਿੰਨੇ ਮਤਲਬ ਵੀ ਸੈਰ ਕਰਨ ਜਾਵਾਂਗੇ, ਨਾ ਆਇਆ ਤੇ ਫਿਰ ਮੈਂ ਇੰਦਰ ਹੀ ਜਾਵਾਂਗੇ, ਤੇ ਚਾਚਾ ਤਾਂ ਵੈਸੇ ਨਹੀਂ ਜਾਂਦਾ ਸੈਰ ਸੁਰ ਕਰਨਾ। ਚੈੱਕ ਕਰੋ ਜਾਣ ਡਿਆ ਗੁਬਾਰਾ ਕਹਿੰਦੇ ਚੜਾਇਆ, ਮਤਲਬ ਵੀ ਉਹ ਡਿੱਗਦਾ ਜਾਂਦਾ ਪੈਰਾਸ਼ੂਟ ਜਿਹਾ, ਉਹ ਡਿੱਗਣ ਡਿਆ ਜੇ, ਇਹ ਲੱਗਦਾ ਲਾਗੇ ਡੇਪਣਾ ਰਾਹ ਜੀ, ਉਹ ਗਿਆ ਜੀ।
ਜੁੱਤੇ ਅੱਗ ਲੱਗ ਜੇ ਤੇ ਕੀ ਗੇਮ ਪਾਵੇ।
ਹੁਣ ਅਸੀਂ ਆਏ ਆ ਬਾਹਰ ਸੈਰ ਕਰਨ, ਮੈਂ, ਹੁਸਨ ਤੇ ਇੰਦਰ ਤਿੰਨੇ ਜਾਣੇ ਸੈਰ ਕਰਨ ਆਏ ਆ, ਤੇ ਗੱਲਾਂ ਬਾਤਾਂ ਚੱਲਣੀਆਂ ਸਾਡੀ ਵੀਡੀਓ ਦੀਆਂ ਹੀ। ਵੀ ਹੁਣ ਅੱਗੇ ਕੀ ਲੈ ਕੇ ਆਈਏ, ਕੀ ਪ੍ਰੋਜੈਕਟ ਸੋਚੀਏ, ਕੋਈ ਨਹੀਂ ਸੋਚਦੇ ਆ, ਸੋਚਣਾ ਤੇ ਚਲੋ ਪੈਣਾ ਹੀ ਆ, ਕਿਉਂਕਿ ਅਸੀਂ ਚੈਨਲ ਤੇ ਕੰਮ ਸ਼ੁਰੂ ਕੀਤਾ ਵਾ, ਤੇ ਸ਼ੁਰੂ ਕੀਤਾ ਤੇ ਇਹਦਾ ਮਤਲਬ ਇਹ ਨਹੀਂ ਬਹਿ ਜਾਣਾ, ਅਸੀਂ ਹੋਰ ਗਰੋ ਕਰਨ ਦੀ ਕੋਸ਼ਿਸ਼ ਕਰਨ ਡਏ ਆ ਵੀ ਹੋਰ ਨਵੀਂ ਕਹਾਣੀ ਕੋਈ ਡਿਫਰੈਂਟ ਕਰੀਏ ਕਿਸੇ ਨਾਲੋਂ। ਤੇ ਬਾਕੀ ਵਾਹਿਗੁਰੂ ਭਲੀ ਕਰੇ, ਜਿੱਦਾਂ ਦੀਵਾਲੀ ਵਧੀਆ ਲੰਘੀ, ਅੱਜ ਰਾਤ ਵਿਸ਼ਵਕਰਮਾ ਜੀ ਦਾ ਦਿਨ ਵੀ ਵਧੀਆ ਲੰਘ ਗਿਆ। ਤੇ ਬਸ ਅੱਜ ਦੇ ਦਿਨ ਵਿੱਚ ਇਹੋ ਕੁਛ ਆ। ਬਾਕੀ ਹੁਣ ਮੈਂ ਇਹ ਆ ਵੀ ਵਲੌਗ ਘਰ ਜਾ ਕੇ ਉਹਦਾ ਐਂਡ ਕਰੂੰਗਾ, ਤੇ ਹੁਣ ਗੱਲਾਂ ਬਾਤਾਂ ਕਰਦੇ ਆ ਤੇ ਸੋਚਦੇ ਆ ਕੋਈ ਨਵਾਂ ਕੰਟੈਂਟ। ਤੇ ਠੀਕ ਹੈ, ਮਿਲਦਾ ਤੁਹਾਨੂੰ ਘਰ ਜਾ ਕੇ। ਇਸ ਹੁਣ ਅਸੀਂ ਆ ਗਏ ਆ ਬਾਹਰੋਂ ਸੈਰ ਸੂਰ ਕਰਕੇ, ਮੈਂ, ਹੁਸਨ ਤੇ ਇੰਦਰ ਤਿੰਨੇ ਜਣੇ ਆ ਤੇ ਗਏ ਬਾਹਰੋਂ, ਤੁਰ ਫਿਰ ਕੇ ਗੱਲਾਂ ਬਾਤਾਂ ਕੀਤੀਆਂ, ਚਾਹ ਚੂਹ ਪੀਤੀ ਆ।
ਬਸ ਅੱਜ ਦੇ ਵਲੌਗ ਵਿੱਚ ਇਹੋ, ਬਾਕੀ ਕਰਦੇ ਨਵੀਂ ਕਹਾਣੀ ਤੇ ਫੇਰ ਕੰਮ, ਨਵੀਂ ਸਕ੍ਰਿਪਟ ਸੋਚਦੇ ਆ, ਠੀਕ ਹੈ। ਤੇ ਬਾਕੀ ਅੱਜ ਦੇ ਵਲੌਗ 'ਚ ਇਹੋ ਕੋਈ, ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰਦੇ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇ ਲਈ ਬਾਏ ਬਾਏ ਤੇ ਬਾਏ ਬਾਏ।